ਅੱਜ ਦਾ ਬਲੌਗ ਆਪਣਾ ਸ਼ੁਰੂ। ਸਵੇਰੇ ਸਵੇਰੇ ਆਏ ਡੰਗਰਾਂ ਦੇ ਵਿੱਚ, ਘੱਟ ਵੱਧ ਹੀ ਇਹ ਕੰਮ ਡੰਗਰਾਂ 'ਚ ਆਏ ਪਤਾ ਨੂੰ ਪਤਾ ਬੰਦਾ ਸਾਡਾ ਵੈਦੀ ਸਾਣ। ਡੰਗਰਾਂ ਦੀ ਸਫਾਈ ਸਫੂਈ ਕਰਕੇ ਹੁਣ ਇਹਨੇ ਪਾਣੀ ਢਾ ਕੇ ਪੱਠਿਆਂ ਨੂੰ ਚੱਲ ਜਾਣਾ। ਬਾਕੀ ਡੰਗਰ ਚਲੋ ਦਰਿਆਓਂ ਪਾਰ ਚਲੇ ਗਏ ਤੇ ਸੌਖਾ ਹੋ ਗਿਆ ਥੋੜਾ ਜਿਹਾ ਵੀ। ਤੇ ਵਧੀਆ ਇੰਨੇ ਕੁ ਡੰਗਰ ਇੱਕ ਬੰਦਾ ਵਧੀਆ ਸਾਂਭਦਾ ਸਾਂਭਦਾ ਵਾ। ਤੇ ਹੁਣ ਇਹ ਰੱਜ ਰੁੱਜ ਕੇ ਬਾ ਪਾਣੀ ਪੂਣੀ ਪੀ ਕੇ ਇਹਨਾਂ ਨੇ। ਅੱਜ ਤਾਂ ਤੁਹਾਨੂੰ ਦਿਖਾਵਾਂਗੇ, ਅੱਜ ਆਪਣੇ ਬੱਚੇ ਜਾਣੇ ਦਰਿਆਓਂ ਪਾਰ। ਜਿੱਦਾਂ ਛੋਟੇ ਹੁੰਦੇ ਅਸੀਂ ਜਾਂਦੇ ਹੁੰਦੇ ਸੀ, ਇਦਾਂ ਅੱਜ ਉਹਨਾਂ ਜਾਣਾ। ਤੇ ਵੇਹਨੇ ਆ, ਨਾਲੀ ਪਾਸੇ ਕਰ ਲਾ, ਪਾੜ ਦੂਗੀ ਫਿਰ ਤੂੰ ਹੌਲੀ ਜੀ ਆਖ ਦੇਣਾ ਨਾਲੀ ਚਾਹੀਦੀ ਇੱਕ। ਆ ਆਪਣਾ ਛੋਟਾ ਜਿਹਾ ਫਾਰਮ ਆ ਮੱਝਾਂ ਵਾਲਾ। ਜਿਹੜੇ ਡੰਗਰ ਨਹੀਂ ਮਿਲਦੇ ਉਹ ਆਪਾਂ ਪਿੰਡ ਲੈ ਉੱਥੇ ਪਾਰ ਲੈ ਗਏ ਦਰਿਆ, ਤੇ ਜਿਹੜੇ ਮਿਲਦੇ ਉਹ ਸਾਰੇ ਇੱਥੇ ਆ। ਹੁਣ ਇਹਨੇ ਨਵਾ ਕੇ ਕੱਲੀ ਕੱਲੀ ਮੱਝ ਗਾਂ ਬਸ ਬੰਨੀ ਜਾਣੀ ਆ। ਗੋਹਾ ਗਵਾ ਚੁੱਕਦਾ ਹਰਾ ਕੋ। ਇਹ ਗਾਂ ਗਾਵਾਂ ਕੀ ਜਾਂਦਾ ਸੂਣ ਵਾਲੀਆਂ? ਹਾਂ ਐਡੀ ਚਲੋ ਵਧੀਆ। ਤੇ ਕਿੰਨੇ ਲੀਟਰ ਦੁੱਧ ਦਿੰਦੀ ਏ? ਵੀਹ ਬਾਈ ਦੇ ਦਿੰਦੀ। ਚੱਲ ਫੇਰ ਲਵੇਰਾ ਹੁਣ ਵਾਧੂ ਹੋ ਜਾਣਾ ਉਧਰ। ਇੰਨਾ ਕੁ ਦਿਨਾਂ 'ਚ ਲਵੇਰਾ ਘਟ ਜਾਂਦਾ ਹੁੰਦਾ। ਹੁਣ ਸਿਆਲ ਆ ਜਾਣਾ, ਹੁਣ ਸੂ ਪੈਣੇ ਡੰਗਰ, ਵਾਧੂ ਲਵੇਰਾ ਹੋ ਜਾਣਾ ਹੁਣ। ਚਾਰ ਜਣੇ ਚੱਲੇ ਆ। ਬਹੁਤ ਮੇਰੀਆਂ ਵੀਡੀਓ ਨੂੰ ਪਿਆਰ ਦਿੰਦੇ ਮੇਰੇ ਵੀਰ, ਜਿਹੜੇ ਜਿਹੜੇ ਵੇਖਦੇ, ਇਹਨਾਂ ਦਾ ਬਹੁਤ ਧੰਨਵਾਦ ਤੇ ਹੋਰ ਵੇਖਿਆ ਕਰੋ। ਤੇ ਅੱਜ ਦਾ ਬਲੌਗ ਜਿਹੜਾ ਸਾਰੀ ਦਿਹਾੜੀ ਇਹਨਾਂ ਬੱਚਿਆਂ ਦੇ ਬਣੂਗਾ ਤੇ ਤੁਹਾਨੂੰ ਦਿਖਾਵਾਂਗੇ ਇਹਨਾਂ ਨੇ ਕੀ ਕੀ ਐਕਟੀਵਿਟੀਆਂ ਕੀਤੀਆਂ, ਕੀ ਕੀ ਕਰਨੀਆਂ ਹਨਾ। ਪੂਰੇ ਪੰਗੇ ਲੈਣੇ, ਗੱਲ ਕਾਹਦੀ ਅੱਜ ਕੇ ਅੱਜ ਤਸੱਲੀਆਂ ਕਰਾ ਦੇਣੀਆਂ ਆਪਾਂ।
ਅੱਜ ਨੂੰ
ਇਹਨਾਂ ਲਈ ਆਪਾਂ ਲੈ ਲਈ ਆ ਮੈਗੀ। ਮੈਗੀ ਦੇ ਸ਼ੌਕੀਨ ਹੁੰਦੇ ਜਵਾਕ ਤੇ ਪੋਪਲੇ ਉੱਥੇ ਕੱਢਾਂ।
ਪਾਰ।
ਉੱਚੀ ਬੋਲੋ ਯਾਰ।
ਪਾਰ।
ਪਾਰ ਚੱਲੇ ਆ, ਰਿਸ਼ਵਤ ਲੈ ਗਏ ਮੈਗੀ ਨਾਲ ਨਾਲ ਲਟਰਮ ਪਟਰਮ। ਜੇ ਜਾਣਾ ਤੇ ਨਾਲ ਰਿਸ਼ਵਤ ਚਾਹੀਦੀ ਆ। ਤੇ ਅੱਜ ਅਸੀਂ ਮੈਗੀ ਮੂਗੀ ਬਣਾਵਾਂਗੇ, ਜਿਸ ਤਰ੍ਹਾਂ ਅਸੀਂ ਨਿੱਕੇ ਹੁੰਦੇ ਆਪਦੇ ਮਾਂ ਪਿਓ ਨਾਲ ਜਾਂਦੇ ਸੀ। ਹੁਣ ਸਾਡੀ ਨਵੀਂ ਜਨਰੇਸ਼ਨ ਚੱਲੀ ਅੱਜ। ਤੇ ਕੀ ਕਰਨਾ ਉੱਥੇ?
ਟਰੈਕਟਰ ਚਲਾਉਣੇ ਆ।
ਅੱਜ ਤੁਹਾਡੀ ਧੱਸ ਕੱਢਣੀ ਉੱਥੇ। ਕੀ ਹੋ ਗਿਆ?
ਚਲੋ, ਅੱਜ ਆਪਣੇ ਪਿੰਡ ਵਾਲੀ ਸਾਈਡ ਤੇ ਵੀਰ ਰਜਿੰਦਰ ਸਿੰਘ ਜੋ ਕਿ ਸਪਰੇਅ ਜਿਹੜੀ ਆ ਕਰਾਉਣ ਡਿਆ ਛੱਬੀ ਝੋਨੇ ਨੂੰ, ਤੇ ਆਵੇ ਅਸੀਂ ਅੱਜ ਬੱਚੇ ਵੀ ਨਾਲ ਸਾਡੇ ਗੇੜਾ ਮਾਰਨ ਆਏ ਆ। ਤੇ ਇਹ ਹਰਜਿੰਦਰ ਸਿੰਘ ਸਪਰੇਅ ਜਿਹੜਾ ਕਰਦਾ ਉਹ ਵੀ ਹਰਜਿੰਦਰ ਆ, ਤੇ ਜਿਹੜਾ ਕਰਾਉਣ ਡਿਆ ਉਹ ਵੀ ਹਰਜਿੰਦਰ ਆ। ਅੱਜ ਹਰਜਿੰਦਰ ਉਹ ਹਰਜਿੰਦਰ ਹੀ ਹੋਣ ਡਿਆ ਸਾਰੇ। ਇਹ ਇੱਕ ਸੌ ਛੱਬੀ ਝੋਨਾ, ਇਹਦੀ ਗੋਭ ਜਿਹੜੀ ਆ ਪਾਟਣੀ ਸ਼ੁਰੂ ਹੋ ਗਈ ਆ। ਕਹੀਂ ਕਿ ਇੱਕ ਸਪਰੇਅ ਮਾਰ ਦਈਏ। ਆਹ ਸਾਡਾ ਭਾਈ ਬਾਬਾ ਜੀ, ਮੂੰਹ ਤੋਂ ਲਾ ਲਓ ਕੱਪੜਾ। ਭਾਜੀ, ਕਿਹੜੀਆਂ ਕਿਹੜੀਆਂ ਸਪਰੇਆਂ ਕਰਾਉਣ ਦੇ ਸਾਹਿਬ ਜੀ?
ਸਾਰੀਆਂ ਰਲਾ ਫੇਮ ਫੇਮ ਐਮ ਸਟਾਰ ਤੇ ਬਾਕੀ ਚੈਸ।
ਨਹੀਂ ਨਹੀਂ, ਕਿਹੜੀ ਕਿਹੜੀ? ਚੈਸ। ਇਹ ਆਪਣਾ ਇੱਕ ਸੌ ਛੱਬੀ ਝੋਨਾ, ਇਹਨਾਂ ਦੀ ਕਮਾਂਡ ਹੇਠਾਂ ਵਾ। ਉਧਰ ਵੀ ਹਰਜਿੰਦਰ ਤੇ ਉਧਰ ਵੀ ਹਰਜਿੰਦਰ। ਹੋਰ ਜੀ, ਕੀ ਹਾਲ ਚਾਲ ਜੀ ਸਾਹਿਬ ਜੀ?
ਵਧੀਆ ਜੀ, ਠੀਕ ਠਾਕ।
ਠੀਕ ਠਾਕ ਆ?
ਹਾਂਜੀ ਹਾਂਜੀ।
ਖਿੱਚੀ ਉਹਨਾਂ ਕੰਮ ਨੂੰ?
ਹਾਂ, ਨਿਬੜ ਗਿਆ, ਚੱਲਿਆ।
ਇਹ ਸਾਡਾ ਪੱਕਾ ਬੰਦਾ ਸਪਰੇਅ ਵਾਲਾ, ਉਹ ਨਾਲ ਵੀਰ ਪੱਕਾ ਇਹਦੇ ਆਉਂਦਾ। ਨਿਬੜ ਚੱਲਿਆ ਹੁਣ?
ਹਾਂ ਹਾਂ, ਨਿਬੜ ਚੱਲਿਆ। ਰਹਿ ਗਿਆ ਬਾਰਾਂ ਕਿੱਲੇ ਰਹਿ ਗਿਆ।
ਖਿੱਚ ਕੇ। ਤੇ ਹੋਰ ਗਾੜੀ ਕੰਮਕਾਜ?
ਬਸ ਹੈਗਾ ਸ਼ਾਮ ਨੂੰ।
ਯਾਰ, ਜਿੱਦਾਂ ਤੁਸੀਂ ਭੋਲੇ ਦੀ ਵੀਡੀਓ ਨੂੰ ਸਹਿਯੋਗ ਦਿੱਤਾ, ਉਹਨੂੰ ਕੰਮ ਦਵਾਇਆ, ਇਹ ਮੇਰੇ ਵੀਰ ਨੂੰ ਵੀ ਖਿੱਚ ਕੇ ਰੱਖੋ ਨੱਪ ਕੇ। ਇਹ ਤੋਂ ਇੰਨਾ ਕੰਮ ਦੋ ਵੀ ਇਹਦੋਂ ਲੱਕ ਨਾ ਸਿੱਧਾ ਹੋਏ, ਇਹਦਾ ਮੂੰਹ ਮੁੜ ਜੇ ਸਪਰੇਅ ਤੋਂ, ਹੈਨਾ?
ਚਾਲੀ ਕਿੱਲੇ ਹੋ ਚੱਲਿਆ ਵੀਰ ਜੀ ਸਵੇਰ ਦੇ ਐ ਪੰਜ ਵਜੇ ਦੇ।
ਬਾ ਇਹ ਗੱਲ ਹੈ, ਇਹ ਤੇਰੀ ਗਰੰਟੀ ਆ ਤੜਕੇ ਪੰਜ ਵਜੇ ਦੀ। ਤੇ ਇਹਨੂੰ ਵੀਰ ਨੂੰ ਵੀ ਯਾਰ ਦਿਆ ਕਰੋ ਸਹਿਯੋਗ, ਇਹ ਕਿਸੇ ਨੇ ਸਪਰੇਅ ਕਰਾਉਣੀ ਤੇ ਵੱਧ ਤੋਂ ਵੱਧ ਇਹਦੇ ਨਾਲ ਬੰਦੇ ਪੰਦਰਾਂ ਵੀਹ ਹੁੰਦੇ ਆ। ਤੇ ਇਹਦਾ ਮੈਂ ਤੁਹਾਨੂੰ ਥੱਲੇ ਵੀਡੀਓ ਦੇ ਵਿੱਚ ਨੰਬਰ ਜਿਹੜਾ ਮੈਂਸ਼ਨ ਕਰੂੰਗਾ, ਤੇ ਖਿੱਚ ਕੇ ਰੱਖੋ ਕੰਮ ਨੂੰ। ਰਾਣੀ ਸੁੰਦਰਾ ਮੰਡਾਂ ਦੀ ਮਾਰ, ਇਹ ਨਹਾਉਣੀ, ਇਹ ਜਿੱਦਣ ਨਵਾਤੀ ਉਦਣ ਕੰਮ ਖਰਾਬ ਹੋ ਜਾਣਾ। ਨਾ ਇਹ ਬੰਦੇ ਨਵਾਉਣੇ ਆ ਤੇ ਨਾ ਇਹ ਨਵਾਉਣੀ ਆਪਾਂ ਹੈ। ਜਿੱਦਣ ਬੰਦੇ ਨਹਾ ਲੈਣ ਉਦਣ ਬੰਦੇ ਡੇ ਪੈਂਦੇ ਆ, ਤੇ ਜਿੱਦਣ ਇਹ ਨਹਾਲੇ ਉਦਣ ਮੀਂਹ ਪੈ ਜਾਂਦਾ। ਇਹ ਆਪਾਂ ਨੂੰ ਜੀਪ ਬਹੁਤ ਜ਼ਿਆਦਾ ਸਹਿਯੋਗ ਦਿੰਦੀ ਆ। ਅੱਜ ਜਿੱਦਾਂ ਪਾਣੀ ਪੂਣੀ ਰਸਤੇ ਮੰਡ ਦੇ ਖਰਾਬ ਹੁੰਦੇ ਆ ਤੇ ਵਿੱਚ ਦੀ ਲੰਘ ਲੁੰਘ ਜਾਂਦੀ ਆ। ਟਰੈਕਟਰ ਤੇ ਜਾਣ ਨਾਲ ਸਾਨੂੰ ਟਾਈਮ ਲੱਗ ਜਾਂਦਾ ਵਾ।
ਤੇ ਇਹਦੇ ਨਾਲ ਕੀ ਆ ਵੀ ਸਾਨੂੰ ਇੱਕ ਰੋਟੀ ਪਾਣੀ ਖੜਨਾ ਸੌਖਾ ਵਾ ਤੇ ਵਿੱਚ ਪਾਣੀ ਦੇ ਲੰਘ ਜਾਂਦੀ ਏ। ਤੇ ਬਹੁਤ ਨਜ਼ਾਰਾ ਇਸ ਚੀਜ਼ ਦਾ ਸਾਨੂੰ। ਜੀਪ ਦਾ ਸਾਨੂੰ ਗੱਲ ਕਾਹਦੀ, ਤਿੰਨਾਂ ਟਰੈਕਟਰਾਂ ਜਿੰਨਾ ਸੁੱਖ ਵਾ ਇਹਦਾ ਇਕੱਲਾ, ਕਿਉਂਕਿ ਜੋ ਫੋਰਸ ਨੂੰ ਰੋਟੀ ਪਾਣੀ ਇੰਨੇ ਹੀ ਪਹੁੰਚਾਉਣਾ ਬੰਦਿਆਂ ਨੂੰ। ਤੇ ਬਹੁਤ ਵਧੀਆ। ਇਹਦੇ ਨਾਲ ਦੀ ਇੱਕ ਹੋਰ ਰਾਜਸਥਾਨ 'ਚੋਂ ਜਾ ਕੇ ਲੱਭ ਕੇ ਲਿਆਉਂਦੇ ਆ, ਕਿਉਂਕਿ ਜੀਪਾਂ ਦਾ ਹੀ ਕੰਮ ਆ ਜ਼ਿਆਦਾ ਮੰਡ 'ਚ। ਦੂਜੀਆਂ ਜਿਹੜੀਆਂ ਗੱਡੀਆਂ ਛੇਤੀ ਖੜਕ ਜਾਂਦੀਆਂ, ਇਹ ਚੱਲਦੀ ਕੱਚੇ ਰਾਹਾਂ 'ਤੇ ਜਾਂਦੀ। ਬਹੁਤ ਵਧੀਆ ਸਾਨੂੰ ਨਜ਼ਾਰਾ ਦਿੰਦੀ ਗੱਡੀ ਇਹ। ਫੋਰ ਬਾਈ ਫੋਰ ਕਰਾਈ ਹੈ, ਜਿੱਧਰ ਦੀ ਮਰਜ਼ੀ ਲੰਘ ਜਾਂਦੀ, ਕੋਈ ਇਹਨੂੰ ਪਰਵਾਹ ਨਹੀਂ। ਤੇ ਬਸ ਉਹਨਾਂ ਤੁਹਾਡੇ ਸਾਹਮਣੇ ਵੇਖ ਲਓ, ਚਲੇਗੀ ਸਿਰੇ ਤੇ।
ਹੈਗਾ ਇਹ ਸੌਣ ਲੰਘ ਤੇ ਤਗੜਾ ਮੀਂਹ ਪਾ ਲਾ ਸੌਣ ਦੇ ਪਾਣੀ ਦਾ ਹਨਾ।
ਨੇ ਕਰਤਾ ਖੇਡਣਾ ਸਟਾਰਟ, ਟੈਂਕ ਕਰਤਾ ਚਾਲੂ ਰਿਮੋਟ ਵਾਲਾ। ਤੇ ਹੁਣ ਆਪੋ ਆਪਣੇ ਸਾਧਨ ਕੱਢਣਗੇ, ਕਰਨਗੇ ਤਿਆਰੀ। ਲੈ ਉਹਨੇ ਕੱਢ ਲਿਆ ਵੱਡਾ ਜੌਂਡੀਅਰ, ਹੁਣ ਉਹਨੇ ਕੱਢ ਲਈ ਜਿਪਸੀ ਫੋਰ ਬਾਈ ਫੋਰ।
ਉਹਦੇ ਦੇ
ਐ ਜੇ ਤੱਕ ਪਾਈ ਆਉਂਦੇ ਮੁੰਡੇ ਅੱਜ ਦੇ,
ਫੇਰ ਮੋੜ ਦੇ ਉਹ ਦੇ ਫਤਿਹ ਬੈਂਟਰੀ ਦੇ ਫਤਿਹ ਬੈਂਟਰੀ ਫੜਾ।
ਲੱਗ ਜੂ ਪਤਾ ਅੱਜ ਕਿਹਦਾ ਜ਼ਿਆਦਾ ਜ਼ੋਰ ਮਾਰਦਾ। ਇਹ ਤਿੰਨਾਂ ਨੇ ਆਪੋ ਆਪਣੇ ਤਿਆਰ ਕੀਤੇ ਹੋਏ।
ਨਹੀਂ, ਇੱਕ ਇਹਦਾ ਤੇ ਆ ਚੱਲਦੇ ਨੀ।
ਕੋਈ ਬੱਚਾ ਆਉਂਦਾ ਤਾਂ ਡਰਦਾ। ਇਹ ਗਿੱਜੇ ਜਵਾਨ ਹਨਾ, ਆਪਣੇ ਆਪਣੇ ਸ਼ੇਰ ਗਿੱਜੇ ਆ,
ਬਚਾਏ ਆ।
ਗਿਜਾਏ ਆ ਵਰਗੇ ਗਿੱਜੇ ਕਾਹਦੇ ਆ, ਬੈਠੇ ਕਿ ਨਹੀਂ ਆਂਦਰਾਂ।
ਅੱਠ ਅੱਠ ਸਾਲ ਦੇ ਤੇ ਬੇੜੀਆਂ 'ਚ ਭਾਈ
ਅੱਜ ਇਹਨਾਂ ਦੀ ਪਿਕਨਿਕ, ਅੱਜ ਪਿਕਨਿਕ ਆ। ਜੋ ਬਣਾ ਇਹਨਾਂ ਨੂੰ ਕੀ ਕੀ ਖਵਾਏਗਾ ਅੱਜ ਹੁਣ ਤੂੰ?
ਆ, ਜੋ ਜੋ ਮੰਗੀ ਜਾਣਗੇ ਉਹ ਖਵਾਈ ਜਾਣਾ।
ਕੀ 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 ਖਵਾ ਸਕਦਾ ਤੂੰ ਦੱਸ?
ਪਹਿਲੋਂ ਜਾਂਦਿਆਂ ਨਾ ਪਹਿਲਾਂ ਜਾਂਦਿਆਂ ਰੋਟੀ ਖਵਾਉਂਦੇ ਇਹਨਾਂ ਨੂੰ, ਫਿਰ ਦੁੱਧ ਗਰਮ ਕਰਾਂਗੇ, ਨਾਲ ਬਿਸਕੁਟ ਖਵਾਵਾਂਗੇ, ਫੇਰ ਬਾਰਾਂ ਵਜੇ ਵਾਲੀ ਚਾਹ ਨਾਲ ਪੋਪਲੇ ਕੱਢਾਂਗੇ ਆਪਾਂ,
ਸਮਾਨ ਪੁੱਤ ਹੀ ਕੱਢ ਲਿਆ ਦਵਾਂ ਨੇ। ਆਹੋ, ਹਾਂ, ਬਸ। ਤੇ ਨਾਲ ਅਸੀਂ ਲਿਆਂਦੀ ਮੈਗੀ।
ਮੈਗੀ ਬਣਾਵਾਂਗੇ।
ਮੈਗੀ ਆਪਾਂ ਬਣਾਉਣੀ ਆ ਵਧੀਆ ਜਿੱਦਾਂ ਦੀ ਆਖਣਗੇ, ਕੱਟ ਕੁੱਟ ਕੇ ਪੀਸ ਗੰਢਾ ਗੰਢਾ ਪਾ ਕੇ।
ਦੁਪਹਿਰੇ ਚੱਲੂਗੀ। ਹਾਂ ਹਾਂ,
ਉਹ ਗੰਢੇ ਵਾਲੀ ਮੈਗੀ ਖਾਣੀ ਕਿ ਫੋਕਲੀ ਓਏ?
ਗੰਡੇ ਵਾਲੀ।
ਮੈਨੂੰ ਤਾਂ ਫੋਕਲੇ ਜਾਪਦੇ ਤੁਸੀਂ।
ਨਹੀਂ ਨਹੀਂ, ਗੰਢੇ ਵਾਲੀ।
ਇਹ ਬੰਦੇ ਆਪਣੇ ਫੋਕਲੇ ਆ, ਮਿਰਚ ਮਸਾਲੇ ਵਾਲੇ ਨਹੀਂ ਆਏ।
ਅੱਛਾ,
ਆਹ ਫੋਕਲਾ ਜਾਪਦਾ ਮੈਨੂੰ, ਹਨਾ ਓਏ?
ਨਹੀਂ ਇਹ
ਫੋਕਲੀ ਵੇਖਿਆ, ਸੌਸ ਲਿਆਂਦੀ ਨਹੀਂ ਓਏ?
ਲਿਆਂਦੀ ਪਈ ਆ ਆਪਾਂ।
ਓਏ ਹੋਏ ਵੇਲਾ, ਸਾਡੇ ਕੋਲ ਸਮਾਨ ਪਹਿਲਾਂ ਪਿਆ ਕਰਕੇ ਅੱਜ ਸਵਾਦ ਆਉਣਾ, ਨਹੀਂ ਤੇ ਲੈ ਗਏ ਲੱਕੋਂ ਅੱਜ ਇਹਨਾਂ ਦੇ ਭੱਜ ਨਾਲ। ਅਸੀਂ ਵੀ ਅੱਜ ਖਾ ਲੈਣੀ ਮੈਗੀ।
ਹੂੰ।
ਆਹ ਦੋ ਬੰਦੇ ਕਰਿੰਦੇ ਆਪਣੇ ਆਵੇ ਆ, ਇਹ ਸਭ ਤੋਂ ਖਤਰਨਾਕ ਬੰਦੇ ਦੋਵੇਂ ਹੀ ਇਹ।
ਨੌਜਵਾਨ।
ਉਹਦਾ ਨਵਾਂ ਵਿਆਹ ਆਇਆ, ਵੇਖੋ ਕੋਈ ਫਰਕ ਪਿਆ ਸਰੀਰ ਦਾ?
ਮੋਟਾ ਹੋ ਗਿਆ ਨਾ।
ਮੋਟਾ ਆ ਕਿ ਲੰਮਾ ਹੋਣ ਡਿਆ ਹੁਣ?
ਵਾਧੇ ਪਿਆ, ਵਾਧੇ ਵਾਧੇ
ਉਹ ਖਿੱਚਿਆ ਜਾਂਦਾ ਨਾ ਸਰੀਰ, ਵਾਧੇ ਪੈਣ ਡਿਆ ਏ।
ਵਾਧੇ ਪਿਆ, ਵਾਧੇ ਪਿਆ, ਵਾਧੇ ਪੈਂਦਾ।
ਹੁਣ ਅਸੀਂ ਚੱਲ ਕੇ ਪਾਰ ਰੋਟੀ ਪਾਣੀ ਛਕ ਕੇ ਤੇ ਤੁਹਾਨੂੰ ਦਿਖਾਵਾਂਗੇ, ਏਸੀ ਵੀ ਚਲਾਵਾਂਗੇ, ਨਜ਼ਾਰੇ ਲੁੱਟਾਂ, ਗੀੜਾ ਮਾਰਾਂਗੇ ਸਾਰੇ ਝੋਨੇ।
ਐਸੀ ਚੱਲਣ ਡਿਆ ਚੱਲਣ ਡਿਆ ਵਾ।
ਰੋਟੀ ਪਾਉਂਦੇ ਸੀ ਜਵਾਕ ਤੇ ਕੁੱਤਿਆਂ ਨੇ ਆਉਂਦੇ ਸਿਆਣ ਲਿਆ ਈ।
ਆ ਵੇਲਾ, ਉਹ ਤਾਂ ਗੱਲ ਆ।
ਐਦਾਂ ਹੁੰਦਾ ਸੀ ਜਿਹੜੇ ਬੰਦੇ ਨੇ ਰੋਟੀ ਪਾਣੀ ਪਾਇਆ ਵੇਲਾ, ਤੁਹਾਨੂੰ ਮੈਂ ਆਂਦਾ ਨਾ ਰੋਟੀ ਪਾ ਗਿਆ ਉਹ ਤੇ ਆਉਂਦਿਆਂ ਸਿਹਾਰ ਲਿਆ।
ਬੋਲੋ।
ਉਧਰ ਬਾਬੇ ਜਿੰਦੇ ਹੋਣਾ ਨਹੀਂ ਪੈਂਦੇ ਸੀ।
ਆਹੋ
ਬੋਲੂ।
ਫਤਿਹ ਫੇਰ ਹੱਥ ਸਿਰ ਤੇ ਦੇ ਕੋਹ ਨਹੀਂ ਆਂਦਾ ਯਾਰ,
ਬੋਲੂ। ਵੱਡੇ ਹੋ ਗਏ ਹੁਣ।
ਤੇ ਹੁਣ ਡਰ ਲੱਗਦਾ ਆ ਵੇਲਾ ਨੂਰ।
ਖੜਾ ਜਾਂਦਾ ਪਾਪਾ ਐਂ।
ਹੂੰ
ਨੌ ਗੱਡੇ ਤੋੜੇ ਹੁੰਦੇ ਭੋਲੂ ਦੇ।
ਹੂੰ
ਨੌ ਕੱਢ ਦੇਣੀ। ਉਹ ਵੀ ਕੁਛ ਨਹੀਂ ਕਹਿੰਦੀ, ਉਹ ਹੱਥ ਲਾਈ।
ਮੁੰਡੇ ਖਾਂਦੇ ਰੋਟੀਆਂ, ਸਾਰੇ ਜਣੇ ਨੇ ਇੱਕੇ ਥਾਲੀ 'ਚ ਹੀ ਪਾ ਲਈ ਆ। ਉਹ ਪਰੌਂਠੀਆਂ ਆ ਗਈਆਂ, ਖਾ ਕੇ ਰੋਟੀ ਪਾਣੀ ਤੇ ਫੇਰ ਵੇਹਨੇ ਕੋਈ ਕੋਈ ਖੇਡ ਨਹੀਂ ਲੱਭਣ ਡਈ, ਹੁਣ ਡਿੱਗਦੇ ਫਿਰਦੇ ਆ। ਅੱਜ ਦੀ ਦਿਹਾੜੀ ਖਰਾਬ ਕਿ ਵਧੀਆ?
ਵਧੀਆ। ਠੀਕ ਹੈ।
ਠੀਕ ਆ, ਚੱਲ ਮਨ ਖੁਸ਼ ਨਹੀਂ ਅੱਜ ਕਿਉਂਕਿ ਇਹਨਾਂ ਤੋਂ ਮੋਬਾਇਲ ਨਹੀਂ ਹੈਗੇ, ਗੱਲ ਹੋਰ ਕੋਈ ਨਹੀਂ। ਮੋਬਾਇਲ ਹੁੰਦੇ ਤੇ ਫੇਰ ਇਹਨਾਂ ਨੇ ਕਹਿਣਾ ਸਹੀ ਆ। ਹੁਣ ਅੱਜ ਮੋਬਾਇਲ ਇਹਨਾਂ ਦੇ ਛਡਾਏ ਆ, ਇੱਕ ਦਿਹਾੜੀ ਵੀ ਵੇਹਨੇ ਆ। ਇਹ ਕੀ ਬਣਾਈ ਜਾਂਦੇ?
ਮਹਿਲ।
ਗਲਾਸੀਆਂ ਜਿਸ ਤਰ੍ਹਾਂ ਆਪਾਂ ਬਣਾਉਂਦੇ ਨੇ ਛੋਟੇ ਹੁੰਦੇ ਆ। ਹਾਂ ਤੂੰ ਹੀ ਆ ਵੇਖ ਲਿਆ ਯਾਰ, ਅੱਜ ਇਹ ਵੀ ਛੁੱਟੀ ਮਨਾਉਣ ਆਇਆ ਬੀਜੇ ਦਾ ਮੁੰਡਾ। ਜਵਾਕ ਛੁੱਟੀਆਂ ਮਨਾਉਣ ਵੇਲੋ ਇੱਥੇ ਆਉਂਦੇ ਸਾਡੇ ਕੋਲ। ਅੱਜ ਫੋਨਾਂ ਤੋਂ ਖਹਿੜਾ ਛੁੱਟਿਆ ਹੋਣਾ ਉਹ ਬੀਜਾ, ਤੇ ਇੱਕ ਉਧਰ ਬਣਾਉਣ ਡਿਆ ਵੇ, ਮਿੱਟੀ 'ਚ ਖੇਡਣ ਡਿਆ ਜਵਾਨ। ਤੂੰ ਕੀ ਬਣਾਉਣ ਲੱਗਾ?
ਟਰੈਕਟਰ।
ਅੱਛਾ
ਮਿੱਟੀ ਆਈ ਟਰੈਕਟਰ।
ਮੁੜ ਕੇ ਵੇਖਣੀ YouTube ਤੇ ਮੁੜ ਕੇ ਨਾ ਆਏ ਬਾਬੇ ਯੋਧੇ ਦੀ ਆ ਗਈ ਵੀਡੀਓ ਚਾਚੇ ਯੋਧੇ ਦੀ।
ਹੂੰ ਖੇਡ ਹੁਣ ਤੇ। ਇਹਦਾ ਕੀ ਨਾਂ?
ਇਹ ਦੋਵੇਂ ਭਰਾ ਵਾਲਾ ਇਹ ਕਮਾਈ ਤਰ੍ਹਾਂ।
ਏਕਮ। ਉਹ ਦੂਜਾ ਕੁੱਤਾ ਆ ਗਿਆ, ਭੱਜ ਗਿਆ। ਮੈਂ ਤੇ ਫਤਿਹ ਤੇ ਨੂਰ ਫੜ ਕੇ ਲੈ ਲੱਗ ਗਿਆ ਕਿ ਨਹੀਂ ਜ਼ੋਰ ਹੁਣ?
ਪੂਰਾ।
ਹਜੇ ਆਂਦਾ ਵਾ ਯਾਰ ਗੇੜਾ ਮਾਰਨ ਚੱਲੀਏ, ਤੇ ਕੁੱਤਾ ਫੜ ਕੇ ਲਿਆਉਣ ਜੀ ਸਾਡਾ ਜ਼ੋਰ ਲੱਗ ਗਿਆ। ਇੱਕ ਦੁਪਹਿਰ ਲੱਗੀ ਆ, ਉਹ ਨੂਰ ਲਈ ਜਾਂਦਾ ਗਾੜਲੇ ਬੰਨੇ। ਤੇਰਾ ਭਲਕੇ ਬਲੌਗ ਚ ਆਉਣਾ ਨਾ ਵੇਲਾ ਹੁਣ। ਹੁਣ ਕਿਹੜਾ ਮੁੱਕਰਦੀ ਮੈਂ ਚਾਹ ਨਹੀਂ ਮਿਲੀ ਮੈਨੂੰ
ਹਾਂ।
ਹੁਣ। ਹਾਂ ਬਾਹਰ ਕੇ ਆ ਗਏ, ਹੁਣ ਚਾਵਾਂ ਸ਼ਾਵਾਂ ਛਕੋ ਬਾਹਰ ਤੇ।
ਹਾਂ।
ਆ ਗਿਆ ਅਸਾਂ ਦਾ ਅੱਛਾ।
ਜਦੋਂ ਤੂੰ ਵੀ ਨਾ
ਕੀ
ਐ ਹਸਾ ਦਾ।
ਸੌ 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 ਮਾਰ ਨਜ਼ਾਰੇ ਲੈਣ ਦੇ।
ਅੱਜ ਅਸੀਂ ਆਏ ਪਰ ਆਏ ਆ ਤੇ ਹੁਣ ਬਾਅਦ ਮੈਗੀ ਬਣਾਉਣੀ ਆ।
ਹਾਂ, ਫੋਟੋ ਕਿਹਦੀ ਲਿਆਉਣ ਡਿਆ ਤੂੰ?
ਮੈਗੀ ਮੈਗੀ।
ਆ ਆਪਣਾ
ਲੈ ਜਾ।
ਕੁੱਤੀ ਦਾ ਕਰਕੇ ਭੱਜ ਗਿਆ।
ਹੂੰ,
ਬੋਲ ਵੀ ਕਹੋ।
ਬੋਲ ਯਾਰ। ਇਹ ਗਾਇਸ ਕਛੂਆ ਹੈ, ਇਹ ਕਛੂਆ ਪਕੜਾ ਹੈ ਹਮਨੇ।
ਆ ਆਪਣਾ ਕੱਛੂ ਨਿੱਕਾ।
ਇਹ ਕਛੂਆ ਨਿਕਾ ਫਤਿਹ ਭੱਜ ਲੇਗਾ।
ਕੱਛੂ ਫੜ ਕੇ ਲਿਆਂਦਾ ਅੱਜ।
ਆਜਾ, ਜੇ ਇੱਥੇ ਗਿਆ ਤੇ ਫਿਰ ਮੈਂ ਆਉਣਾ ਹੀ।
ਤੇ ਇੱਧਰ ਕੱਛੂ ਫੜ ਕੇ ਲਿਆਂਦਾ ਤੇ ਕੱਛੂ ਤੋਂ ਆਪਣੇ ਬਹੁਤ ਲੋਕ ਡਰਦੇ ਆ।
ਇਹ ਬੱਚਾ
ਉਧਰ ਦੇਖੋ,
ਬਣਾ ਵੀਡੀਓ ਵਿੱਚ ਆ ਵੇਖ ਲਾ।
ਯਾਰ ਕੀ ਵੇਖ ਲਾ ਯਾਰ, ਇਹ ਚ ਲੜਾਈ ਕਾਦੀ ਹੋਈ?
ਇੱਧਰ ਦੇਖੋ,
ਭਾਗ।
ਇਹ ਭਗਣਾ ਪੜੇਗਾ, ਨਹੀਂ ਤਾਂ ਮੈਂ ਪੀਛੇ ਤੱਕ।
ਆ ਵੇਖੋ, ਆ ਆਪਣਾ ਕੱਛੂ ਨਾ ਇੰਨਾ ਵਧੀਆ ਦੋਸਤ ਆ ਨਾ, ਆਪਾਂ ਦੱਸ ਨਹੀਂ ਸਕਦੇ।
ਇੱਥੇ ਲੈ ਓਏ। ਇਹ ਕਿਹੜਾ ਵਾ? ਭਿਰੜ ਕੇ ਦੂਜਾ ਓਏ। ਉਹ ਨਿੱਕੇ ਕੁੱਤੇ ਨੂੰ ਇੱਥੇ ਇੱਥੇ ਫੜ ਕੇ ਚੜਾ ਦੇ ਤੇ ਇੱਥੇ
तोहर हमर
ਆ ਟਿੱਡੀ ਡਾਉਨ ਵੀ ਅੱਜ ਘੁੰਮਦੇ ਫਿਰਦੇ ਆ।
ਵੀ ਕੁੱਤੇ ਜਿਹੜਾ ਦੰਦੀ ਵੱਢੀ ਵੇਖੀ ਚੀਕਾਂ ਮਾਰਦਾ ਏ।
ਯਾਰੀ ਪੈ ਗਈ ਦੋਵਾਂ ਦੀ।
ਨਹੀਂ ਪਈ ਆਪੇ ਫੜ ਲੈ।
ਸ਼ਿਕਾਰ ਹੋ ਗਿਆ।
ਉਹ ਥੱਲੇ ਨਾ ਡਿੱਗਾ ਨਹੀਂ ਤੂੰ। ਇੱਧਰ ਆ ਆ।
ਰਹਿੰਦੇ ਰਹਿੰਦੇ ਇੱਥੇ
ਉਹ ਓਏ,
ਉਹਨੂੰ ਪਤਾ ਹੀ ਨਹੀਂ ਲੱਗਦਾ,
ਨਹੀਂ ਡਿੱਗਦਾ, ਕਿਤੇ ਨਹੀਂ ਜਾਂਦਾ ਇਹ।
ਉਹਨੂੰ ਵੀ ਪਤਾ।
तोहर हमर जे रहे संगमे।
ਉਹ ਥੱਲੇ ਵੇਖਣ ਡਿਆ ਕਿੰਨੀ ਕੁ।
ਉਧਰ ਹੀ ਕਮਰਾ
ਉਹਦੇ ਉੱਤੇ ਰੱਖ ਦੋ, ਕੁੱਤੇ ਦੇ ਉੱਤੇ ਰੱਖ ਦੋ।
ਉਹ ਡਰਦਾ ਨਹੀਂਗਾ।
तोहर हमर जे रहे सार।
ਉਹ ਉਹ
ਆ ਨਿਕਲੇ ਬਾਹਰ ਹੁਣ ਓਏ।
भेजा एगो भेजा।
ਬਾਹਰ ਆ ਗਿਆ।
ਆਵੇ ਉਹਦੀ ਪੂਛ ਕਿਉਂ ਗਾਇਸ?
ਇਹ ਤਾਂ ਖੇਡਣ ਡਿਆ ਦੋਵੇਂ ਤੇ
ਇਧਰ ਰੱਖੀ ਆ ਕਮਲਾ।
ਵੀ ਡਰ ਗਿਆ ਕੱਛੂ ਤੋਂ।
ਯਾਰ ਇੱਡੇ ਕੁ ਕੱਛੂ ਤਾਂ ਸਾਰੇ ਡਰ ਜਾਂਦੇ।
हाँ।
ਖਾਇਆ ਖਾਇਆ ਇਹਨੂੰ।
ਨਹੀਂ, ਇਹਨੇ ਪਾ ਲੈਣਾ ਮੂੰਹ 'ਚ। ਹੈ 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 ਅਰੇ ਕੀ ਕਰ ਰਹਾ ਹੈ ਤੂੰ?
हेलो।
ਹੈ ਕਛੂਆ, ਅਰੇ
ਉਧਰ ਦੇਖੋ ਗਾਇਸ,
अरे तोहर हमर जे करिया
ਕਛੂਆ, ए
ਕੁੱਤਾ
सितारा लागल छै।
ए देख देख ਦੇਖ ਕੈਸੇ ਦਿਖਤਾ
ਇਹ ਕਿਵੇਂ ਦੇਖਣ ਡਿਆ, ਉਹ ਹਿੱਲਣ ਡਿਆ ਵਾ।
जे तोहर हमर जे हमे भेजलियै रहे।
ਹੈ।
ਕੁੱਤਾ ਵੇਖਣ ਡਿਆ। ਚੱਕ ਕੇ ਦਿਖਾ ਦੇ, ਮਾਰ ਨਹੀਂ ਤੂੰ।
ਆ ਜਾ, ਇੰਨਾ ਹੀ ਬੜਾ ਦਿਲ ਕੱਢ ਲਾ, ਜਾ ਹੱਥ 'ਚ ਫੜ ਕੇ ਦਾ ਦੇ, ਤੈਨੂੰ ਮੰਨ ਜੂ ਮੈਂ।
ਉਧਰ ਕੁੱਤਾ ਟੜੀਆ
ਇਹ ਐ ਟੜੀਆ ਨਿਕਲਤਾ।
ਨੂਰ ਉਹ ਨਹੀਂ ਦੇਖਦਾ। ਉਹ ਵਿਚਾਰਾ ਦੇਖਣ ਡਿਆ ਕੀ ਹੈ। ਓਏ।
ਉਹਨਾਂ ਦਾ ਕੁੱਤਾ ਨੂੰ ਖੇਡਣ ਡਿਆ ਪੂਰਾ। ਉਹ ਕਿਵੇਂ ਮੂੰਹ ਚ ਪਾਉਣ ਡਿਆ ਤਾਰ ਨੂੰ।
मगन फोटो नहि
ਆਹ ਕੱਛੂ ਕਿੱਥੋਂ ਆ ਗਿਆ?
ਕੀ ਕਰਨ ਦਿਆ?
ਇਸਕੇ ਬੋਲਤੇ ਹੈ ਰੇ ਕੈਸ਼ੂ।
ਏ।
ਦੋ ਤਰ੍ਹਾਂ ਦੀ ਮੈਗੀ, ਤੁਹਾਡੀ ਫੇਵਰੇਟ ਕਿਹੜੀ ਇਹਨਾਂ ਚੋਂ?
ਵਾਹ, ਠੀਕ ਹੁੰਦੀ ਆ। ਇਹ ਵੀ ਉਹੀ ਆ, ਮਾਰੀਓ ਵੀ ਉਹੀ ਆ।
ਆ ਵੀ ਮਾਰੀ ਹੋਈ ਆ ਤਾਜ, ਇਹ ਪੁ- ਪੁ- ਪੁੱਠਾ ਏਦਾਂ ਪੜਿਆ ਗਿਆ ਕੋਈ ਵੀਡੀਓ ਦੇ ਵਿੱਚ, ਲੋਕਾਂ ਆਖਣਾ ਇਹ ਆਪਣਾ ਅੰਗਰੇਜ਼ੀ ਦੇ ਹੱਥ ਤੰਗ ਹੀ ਆ। ਪੁੱਤਰ ਜੀ, ਜਿਹੜੀ ਆਖੇਗਾ ਉਹ ਤੈਨੂੰ ਬਣਾ ਦਾਂਗੇ। ਅੰਗਰੇਜ਼ੀ ਗਰੂਜੀ ਨਹੀਂ ਆਪਾਂ ਨੂੰ ਬੋਲਣੀ ਹੁੰਦੀ। ਇਹ ਆ ਤੇਜ਼ ਤੜਕਾ, ਤੇਜ਼ ਤੜਕਾ। ਆ ਹੁਣ ਮਾੜਾ ਜਿਹਾ ਪੜਿਓ ਯਾਰ, ਤੇਜ਼ ਤੜਕਾ ਆ ਕੇ ਹੋਰ ਕੋਈ ਬਲਾ ਲਿਖਿਆ ਵਾ।
ਤੇ ਤੜਕਾ ਲਾਉਣਾ ਪੈਣਾ ਥੋੜਾ। ਮੋਟੇ ਆਈ ਮੜਾ।
ਬਣਾ ਕੇ ਦੇ ਇਹਨਾਂ ਨੂੰ ਮਾਰੀਓ।
ਦੱਸ ਕਿਹੜੀ ਆ ਰੱਖਣੀ ਕਿ ਨਹੀਂ ਵਿੱਚ?
ਆਵੇ ਆ ਗਿਆ ਮੁੰਡਾ ਪੜਾ ਲਿਆ।
ਆ ਰੱਖਣੀ ਕਿ ਨਹੀਂ ਵਿੱਚ? ਆ ਦੱਸ।
ਬਸ ਨੂਰ ਮੜਾ ਬੋਲ ਕੇ।
ਓਏ, ਇਹਦਾ ਵੱਖਰੀ ਆ।
ਪਰ ਮੁਰਿਆ ਦਸ ਹਜ਼ਾਰ ਕਿਹੜੀ ਰੱਖਣੀ ਰਿਆ? ਉੱਠ ਗਿਆ ਫੇ ਭੈਣ। ਏ
ਆ ਆ ਵੱਖਰੀ ਕਰਨੀ ਆ ਕਿ ਨਹੀਂ?
ਇਹ ਹੈ ਹੀ ਵੱਖਰੀ ਯਾਰ।
ਯਾਰ ਵੱਖਰੀ ਨੂੰ ਇਹਨੂੰ ਭੈਣ ਦੂਜੇ ਲੱਗੇ ਆ।
ਇਹ ਵੇਖੀ ਧੱਕੀ ਜਾਂਦੀ ਪਾਸੇ, ਤੁਸੀਂ ਤੁਹਾਡੇ ਨੀ ਵਾਸੀ ਗੱਲ ਆ।
ਤੂੰ ਜਿਹੜੀ ਵੱਖਰੀ ਵੁਖਰੀ ਉਹ ਅਸੀਂ ਰਲਾ ਕੇ ਸੁੱਟ ਲਾਂਗੇ ਅੰਦਰ ਟੈਂਕਰਾਂ 'ਚ।
ਇਹ ਤੁਸੀਂ ਪਾਸੇ ਹੋਏ
ਆ ਚਾਰ ਵੱਖਰੀਆਂ ਵਾ।
ਇਹ ਸਾਰੀਆਂ ਸੁੱਟਦੇ ਜਿਹੜੀਆਂ ਹੈਗੀਆਂ ਰਲਾ ਕੇ ਤੇ ਮਿਕਸਰ ਮਾਰ ਕੇ ਤੇ ਮੁੰਡਿਆਂ ਨੂੰ ਅੰਦਰ ਖਵਾ ਦੇ ਲਿਆ ਕੇ ਹੁਣ।
ਇਹ ਤੂੰ ਵੇਖੀ ਹੁਣ। ਹੂੰ।
ਖੁਸ਼ ਖੁਸ਼ ਰਹਿਣ ਜਵਾਕ ਅੱਜ।
ਮੋਟੇ ਲਿਆ ਓਏ।
ਆ ਸਾਡੀ ਬਿੱਲੋ ਰਾਣੀ ਅੱਜ ਸਾਡੇ ਨਾਲ ਨਾਰਾਜ਼ ਹੋ ਗਈ ਆ। ਐ ਇਹ ਤੇਰਾ ਕੁੱਲ।
ਮੈਗੀ ਬਣਾਉਣੀ ਕਰਤੀ ਸ਼ੁਰੂ। ਕਿੰਨੇ ਕੱਪ ਪਾਏ ਪਾਣੀ ਦੇ?
ਦਾ
ਪੰਦਰਾਂ ਪੈਕਟ ਤੇ ਦਸ ਕੱਪ ਪਾਣੀ ਦੇ।
ਕਿੰਨੇ ਕਿੰਨੇ
ਕਿੰਨੇ ਕਿੰਨੇ ਖਾਣੀ ਹੁਣ ਖਾਣੀ?
ਉਹ ਖਾਣੀ।
ਪਰਮ ਖਾਣੀ ਓਏ? ਹਾਂ, ਪਰਮ ਨੂੰ ਵੀ ਖਾਣੀ।
ਬਰਮ ਨੂੰ ਪੁੱਛੋ ਯਾਰ ਬਾਕੀ।
ਬਾਰਾਂ ਵਿਚਾਰਾ।
ਹਾਂ।
ਪਰਮਾ ਸਵਿਆ
ਯਾਰ।
ਬਸ।
ਨਿਗਾਹ ਰਾਜ ਗਾਵੇ। ਵੇਲਾ ਉਹਦੀ ਮਾਂ ਨਾਲ ਖੇਡਦਾ ਹੀ।
ਹੂੰ।
ਮੇਰੇ ਮੂੰਹ 'ਚ ਮੂੰਹ ਪਾਈ ਜਾਂਦਾ ਜੋ।
ਉਹ ਹੁਣ ਉਹਦਾ ਕੰਨ ਖਿੱਚੀ ਜਾਣਾ।
ਆਹੋ, ਤੇ ਜੇ ਇਹਨੇ ਮੂੰਹ 'ਚ ਮੂੰਹ ਪਾ ਲਿਆ ਤੇ ਵੇਖੀ ਫਿਰ
ਹੂੰ ਹੂੰ ਹੂੰ।
ਚਪੇੜਾ ਮਾਰ। ਸਾਡੇ ਮੰਡ ਦੇ ਵਿੱਚ ਇੱਕ ਕਹਾਵਤ ਬਣੀ ਆ ਵੀ ਘਾਹ ਫੁੱਲਿਆ ਤੇ ਪਾਣੀ ਡੁੱਲਿਆ। ਵੀ ਜਦੋਂ ਆਹ ਘਾਹ ਫੁੱਲ ਜੇ ਨਾ, ਉਧਰੋਂ ਸੌ ਦੇ ਵਿੱਚੋਂ ਅੱਸੀ ਪਰਸੈਂਟ ਜਿਹੜਾ ਵਾ ਪਾਣੀ ਆਉਣ ਦੇ ਚਾਂਸ ਘਟ ਜਾਂਦੇ ਆ।
ਹੁਣ ਕਾਹ ਤੇ ਫੁੱਲ ਗਿਆ ਵਾ ਤੇ ਪਾਣੀ ਵੀ ਡੁੱਲ ਗਿਆ। ਹੁਣ ਵੇਖੋ, ਮਹਾਰਾਜ ਕਿਰਪਾ ਕਰ ਹੀ ਦੇਵੇ। ਅਜੇ ਅਸੀਂ ਚਾਰ ਕਿੱਲੇ ਤੁਰੇ ਆ ਤੇ ਇਹਨਾਂ ਤਿੰਨਾਂ ਨੂੰ ਤੇਲ ਲੱਗ ਵੀ ਗਈ ਹੈ। ਲੈ
ਮੈਨੂੰ ਨਹੀਂ ਲੱਗੀ, ਮੈਂ ਪੀਤਾ ਹੀ ਨਹੀਂ।
ਆਹ, ਤੇ ਜਿੰਨੇ ਚਿਰ ਨੂੰ ਆਪਾਂ ਜਾਣਾ ਮੈਨੂੰ ਸ਼ੱਕ ਤੁਹਾਨੂੰ ਤੁਸੀਂ ਬੋਤਲ ਪਾਣੀ ਦੀ ਪੀ ਜਾਣੀ ਕਿ ਨਹੀਂ ਹੋਏ ਹੈ।
ਲੱਗੀ ਤੇ
ਤੇ ਇਹ ਚੱਕਰ ਆ ਵੀ ਐਡੀ ਛੇਤੀ ਤੇ ਲੱਗ ਵੀ ਗਈ ਐ, ਇਹ ਤੇ ਤੁਰੇ ਹੀ ਆਪਾਂ, ਇਹ ਤੇ ਬੜੀ ਦੂਰ ਜਾਣਾ। ਹੁਣ ਅਸੀਂ ਚਾਰੇ ਜਣੇ ਝੋਨੇ ਨੂੰ ਗੇੜਾ ਮਾਰ ਲੱਗੇ, ਇਹਨਾਂ ਨੂੰ ਬਿਮਾਰੀਆਂ ਬਮੂਰੀਆਂ ਦਿਖਾਉਣੇ ਆ ਕਿਹੜੀ ਕਿੱਦਾਂ ਪੈਂਦੀ ਆ, ਤੇ ਬਾਂਹ ਇਹਨਾਂ ਨੂੰ ਨਾਲੇ ਪਤਾ ਲੱਗ ਜਾ ਕਰੂਗਾ, ਵੇਖ ਜਾ ਕਰਨਗੇ। ਪੱਤਾ ਲਵੇਟ ਕਿਹਨੂੰ ਆਂਦੇ ਆ?
ਪੱਤਾ ਲਪੇਟਿਆ ਜਾਂਦਾ।
ਤੇ ਆ ਹੁਣ ਪੱਤਾ ਲਵੇਟ ਖਤਮ ਹੋਈ ਆ ਕਿ ਲੱਗੀ ਆ? ਖਤਮ ਹੋਈ ਆ ਜੇ ਪੱਤਾ ਸਿੱਧਾ ਹੋ ਜੇ। ਠੀਕ ਆ। ਝੋਨਾ ਨਿਸਰਿਆ ਕਿਹਨੂੰ ਆਂਦੇ ਆ?
ਹਾਂ, ਨਿਸਰਿਆ ਪਿਆ।
ਹਾਂ, ਜੇ ਕੋਈ ਪੁੱਛੇ ਝੋਨਾ ਸਾਡਾ ਨਿਸਰਨ ਡਿਆ ਵਾ, ਅਜੇ ਇਹਨੇ ਦਾਣਾ ਨਹੀਂ ਝੱਲਿਆ, ਅਜੇ ਨਿਸਰਿਆ ਵਾ। ਮੁੜ ਕੇ ਇਹਦੇ ਵਿੱਚ ਦੋਧਾ ਪੈਣਾ ਜਦੋਂ ਇਹ ਦਾਣਾ ਝੱਲ ਜਾਣਾ, ਮਤਲਬ ਜਦੋਂ ਟੇਢੀ ਹੋ ਗਈ ਮੁੰਜਰ। ਹੁਣ ਇਹ ਅਜੇ ਨਿਸਰਨ ਡਿਆ ਵਾ। ਠੀਕ ਆ, ਲੱਗੀ ਸਮਝ?
ਹਾਂਜੀ।
ਹਾਂ, ਝੋਨਾ ਜੀ ਇੱਕ ਸੌ ਦਸ ਨਿਸਰਨ ਡਿਆ ਹੁਣ ਸਾਡਾ। ਯਾਰ ਕੀ ਕਿੱਦਾਂ ਲੱਗਾ ਤੁਹਾਨੂੰ ਆਪਣਾ ਝੋਨਾ?
ਵਧੀਆ।
ਵਧੀਆ। ਕੀ ਕੀ ਵੇਖਿਆ ਤੁਸੀਂ ਹੁਣ?
ਨਿਸਰ ਗਿਆ ਵਾ ਸਾਰਾ ਝੋਨਾ।
ਨਿਸਰਨ ਡਿਆ ਨਾ? ਆਹੋ, ਤੇ ਹੁਣ ਇਹਨੂੰ ਕੋਈ ਬਿਮਾਰੀ ਨਹੀਂ ਆ। ਜਿਹੜੀ ਪੱਤਾ ਲਵੇਟ ਤੁਹਾਨੂੰ ਦੱਸਿਆ ਨਾ ਮੈਂ, ਪੱਤਾ ਲਵੇਟ ਜੇ ਪੱਤੇ ਇਕੱਠੇ ਹੋਏ ਫਿਰ ਪੱਤਾ ਲਵੇਟ, ਜੇ ਇਸ ਤਰ੍ਹਾਂ ਚਿੱਟੇ ਹੋ ਜਾਣ ਫਿਰ ਇਹਦਾ ਮਤਲਬ ਸਹੀ ਆ। ਬਸ ਵਧੀਆ, ਕਿਰਪਾ ਮਾਲਕ ਦੀ। ਅੱਜ ਅਸੀਂ ਕੱਲ ਦੋ ਦਿਨ ਹੋ ਗਏ ਕਿਤੇ ਗਏ ਸੀ, ਤੇ ਅੱਜ ਹੁਣ ਚਾਅ ਜਿਹਾ ਹੁੰਦਾ ਯਾਰ ਭੱਜ ਕੇ ਜਾ ਕੇ ਗੇੜਾ ਮਾਰੀਏ, ਜਿਉਂਗੇ ਜਦੋਂ ਦੋ ਦਿਨ ਨਾ ਜਾਈਏ ਫਿਰ ਹੁੰਦਾ ਵੀ ਜਾ ਕੇ ਆਪਦੀ ਫਸਲ ਨੂੰ ਗੇੜਾ ਮਾਰੀਏ। ਤੇ ਅੱਜ ਇਹ ਪੁੱਤਰ ਆਪਣੇ ਨਾਲ, ਇਹ ਕਹਿੰਦੇ ਅਸੀਂ ਵੀ ਜਾਣਾ ਵਾ ਨਾਲ ਗੇੜਾ ਮਾਰਨ, ਛੁੱਟੀ ਸੀ, ਐਤਵਾਰ ਸੀ, ਬੜੇ ਦਿਨਾਂ ਦਾ ਮੈਨੂੰ ਆਖਣ ਡਿਆ ਸੀ। ਫਿਰ ਅੱਜ ਮੈਂ ਕਿਹਾ ਚਲੋ ਚੱਲੀਏ। ਤੇ ਹੁਣ ਇਹ ਤਿੰਨੇ ਜਾਣੇ, ਛੋਟਾ ਇੱਕ ਥੋੜਾ ਠੀਕ ਨਹੀਂ ਸੀ, ਉਹ ਵੀ ਜਿੱਦ ਕਰਦਾ ਸੀ ਤੇ ਉਹ ਨਹੀਂ, ਉਹਨੂੰ ਨਹੀਂ ਲਿਆਂਦਾ ਸੀ। ਉਹਨੇ ਗੇੜਾ ਮਾਰ ਕੇ ਤੇ ਪਿੰਡ ਨੂੰ ਪਹੁੰਚਦੇ ਆ। ਤੇ ਵਧੀਆ ਰਿਹਾ ਤੁਹਾਡਾ ਅੱਜ ਦਾ ਦਿਨ ਫਿਰ?
ਬਹੁਤ ਵਧੀਆ ਰਿਹਾ ਮੁੰਡਿਆਂ, ਕਿਉਂਕਿ ਇਹਨਾਂ ਨੂੰ ਵੀ ਸ਼ੌਂਕ ਆ ਗਾੜੀ ਵਾਹੀ ਕਰਨ ਦਾ। ਪੁੱਤ ਪੜ੍ਹਾਈ ਪਹਿਲਾਂ। ਹਾਂ, ਭਾਂਡੇ ਪਿਆ, ਚਪਲਾਂ ਫਸ ਗਈਆਂ ਏ।
ਟੋਜਨ ਪਾ ਕੇ ਕੱਢਿਆ।
ਫੇਰ ਫੇਰ ਡੇਪਣਾ ਜ਼ਿਆਦਾ ਟੋਚਨ ਪਾ ਕੇ ਹੁਣ ਖਿੱਚਿਆ ਪਾਇਆ, ਜਿਸ ਤਰ੍ਹਾਂ ਲਾਲਿਆਂ ਨੇ ਨਾ ਦੁਕਾਨ ਤੇ ਸਲੀਪਰ ਕੱਪੜਾ ਵੇਚਣ ਵਾਲਿਆਂ ਪਾਏ ਹੁੰਦੇ। ਤੂੰ ਜੱਟ ਦਾ ਪੁੱਤ ਦੂਜੀਆਂ ਚੱਪਲਾਂ ਪਾ ਗਿਆ।
ਇੱਕ ਗਵਾਚ ਗਈ ਤਾਂ ਮੈਂ ਆ ਪਾਇਆ।
ਇਹ ਚੱਪਲਾਂ ਨਾਲ ਥੋੜਾ ਤੇਰਾ ਗਾੜੀਆਂ ਉਂਗਲਾਂ ਜਿਹੜੀਆਂ ਵਾ ਮੋੜ ਕੇ ਤੁਰੀ ਦਾ ਹੁੰਦਾ, ਫੇਰ ਨਹੀਂ ਬੰਦਾ ਤਿਲਕਦਾ। ਹੁਣ ਤੋਂ ਡਿੱਗੋਗੇ ਤੁਹਾਨੂੰ ਪਤਾ ਲੱਗੂ ਕਿੱਦਾਂ ਤੁਰੀ ਦਾ ਵੱਟਾਂ ਦੇ। ਇੱਕ ਡੇ ਪਿਆ ਹੋਰ।
ਮੈਂ ਰਹਿ ਗਿਆ।
ਚੱਲ ਟੱਪ ਹੁਣ। ਇੱਕ ਦੋ
ਡਾਈਵ ਰੈਡੀ।
ਚਾਰ ਛੇ ਗੋ। ਸ਼ਾਬਾ, ਮੈਂ ਪਰ ਮੈਂ ਟੱਪਣਾ।
ਮਗਰ ਮਗਰ
ਉਹ ਕੋਈ ਨਹੀਂ, ਔਖਾ ਔਖਾ ਮਗਰਲਾ ਵੱਟ ਤੇ ਡੇਪਿਆ ਆਪਣੀ ਦੇ।
ਪਾਸੇ ਹੋਇਆ।
ਹਾਂ, ਹੁਣ ਹੁਣ ਟੱਪੇਗਾ। ਇੱਕ ਦੋ ਤਿੰਨ ਗੋ। ਲੈ ਯਾਰ, ਮਾਰ ਛਾਲ।
ਸੁਪਰ ਡਾਈਵ ਮਾਰ ਦਿੰਨੇ ਆ।
Super super.
ਪਾਸੇ ਹੋ, ਮੈਂ ਡਿੱਗਣ ਲੱਗਾ।
ਚੱਲ।
ਚੱਲ ਪਰਮ, ਪਹਿਲਾਂ ਤੂੰ।
ਚੱਲ, ਵਾਰੀ ਵਾਰੀ ਚੱਲਦੇ ਆ।
ਮੈਂ
ਯਾਰ ਮਾਰ ਆ, ਕਿੰਨਾ ਕੁ ਵਿੱਚ ਹੀ ਡੇਪੇਂਗੇ। ਇੱਕ ਦੋ ਤਿੰਨ ਚਾਰ ਗੋ। ਮਾਰ ਦੇ ਯਾਰ, ਵਿੱਚ ਜੋਕਾਂ ਵਾ, ਸਿੱਧਾ ਮਾਰ, ਉਸ ਵੇਲੇ ਪੈਰ ਨੂੰ ਲੱਗ ਜਣੀ। ਮਾਰ ਦੇ।
ਚੱਲ। ਓ ਯਾਰ, ਥਾਣੀ ਗ੍ਰਿਪ ਨਹੀਂ ਹੈਗੀ।
ਗ੍ਰਿਪ ਗਰੁੱਪ ਨਹੀਂ ਆ, ਵਿੱਚ ਡੇਪਿਆ ਦੇ ਵਿੱਚ ਜੋਕ ਉਸ ਵੇਲੇ ਲੱਗ ਜਾਣੀ, ਦੰਦੀ ਵਾਲੀ ਵੜ ਦਿੰਦੀ ਉਹ।
ਆ ਚਿਪਕਿਆਂ ਦੀ।
ਆਹੋ, ਮਾਰ ਛਾਲ।
ਤੇ ਛਾਲ ਤਾਂ ਨਹੀਂ ਵੱਜਣੀ।
ਇੱਕ ਦੋ, ਹੁਣ ਜਦੋਂ ਮੈਂ ਗੋ ਆਖਿਆ ਛਾਲ ਮਾਰ ਦੇਣੀ ਜੋ ਮਰਜੀ ਹੈ। ਇੱਕ ਦੋ ਤਿੰਨ ਗੋ। ਲੈ ਬਸ ਇੰਨਾ ਕੰਮ ਹੀ।
ਮੇਰੇ
ਹੁਣ ਪਰਮ, ਇੱਕ ਦੋ ਤਿੰਨ ਗੋ। ਯਾਰ ਗੋ ਯਾਰ। ਇੱਕ ਦੋ, ਉੱਥੇ ਸਗੋਂ ਨਿੱਕੀ। ਇੱਕ ਦੋ, ਚੱਲ ਯਾਰ।
ਓ ਪਾਪਾ, ਮੈਂ ਨਹੀਂ ਆ।
ਦੋ ਤਿੰਨ ਗੋ। ਲੈ ਹਾਂ, ਲੈ ਹਾਂ ਸਨਾ। ਇੱਕ ਦੋ ਤਿੰਨ ਗੋ। ਲਓ ਜੀ, ਮੁੰਡੇ ਪਾਸ ਹੋ ਗਏ ਅੱਜ। ਨਾਲ ਹੁਣ ਪੱਖਾ ਚਲਾ ਕੇ ਰੱਖੀਏ ਬੱਲ ਲੰਮਾ ਹੀ।
ਲੜੀ।
ਥੱਲੇ ਲੰਘ ਜਾਓ। ਹੁਣ ਪਾਣੀ ਪੂਣੀ ਪੀ ਲਓ, ਝਿੱਗ ਨਿਕਲ ਗਈ ਇਹਨਾਂ ਦੀ ਅੱਜ
ਕਿੰਨਾ ਦੀ?
ਹੈ ਇਹਨਾਂ ਦੀ
ਇਹਨਾਂ ਦੀ ਝੋਟਾ ਮੈਂ
ਤੋਰੇ ਦੇ। ਤੇ ਹੁਣ ਚੱਲੀਏ।
ਕਿੱਥੇ ਜਾਣਾ ਜੀ?
ਹੁਣ ਹੀ ਕੰਮ ਅੱਜ ਸਾਰਾ ਦਿਨ ਲੈ ਕੇ ਨਜ਼ਾਰੇ, ਗੇੜਾ ਗੂੜਾ ਮਾਰ ਕੇ ਹੁਣ ਆਪਾਂ ਚੱਲੇ ਪਿੰਡ ਨੂੰ।
ਹਾਂਜੀ।
ਹਾਂ, ਇਦਾਂ ਬੱਚਿਆਂ ਨੂੰ ਆਪਦੇ ਨਾਲ ਰੱਖਿਆ ਕਰੋ। ਜਿਹੜੇ ਵੀ ਕੰਮ ਤੇ ਤੁਸੀਂ ਜਾਣਾ ਵਾ ਜਾਂ ਕਰਦੇ ਹੋ, ਉਹਦੇ ਵਿੱਚ ਬੱਚਿਆਂ ਨੂੰ ਇੰਟਰਸਟ ਪਾਓ, ਤਾਂ ਜੋ ਤੁਹਾਡੇ ਨਾਲ ਗੱਲਾਂ ਬਾਤਾਂ ਵੀ ਕਰ ਸਕਣ, ਤੁਹਾਡੇ ਨਾਲ ਉੱਠ ਉੱਠ ਬੈਠ ਵੀ ਸਕਣ। ਜੇ ਆਪਾਂ ਜ਼ਿਆਦਾ ਗੁੱਸੇ ਵਾਲਾ ਸੁਭਾਅ ਵੀ ਰੱਖਾਂਗੇ, ਫਿਰ ਵੀ ਬੱਚੇ ਆਪਣੇ ਨਾਲ ਨਫ਼ਰਤ ਕਰਨ ਲੱਗ ਪੈਂਦੇ ਆ ਤੇ ਹੋਰਾਂ ਦੇ ਨਾਲ ਜਾ ਕੇ ਬਹਿੰਦੇ ਆ ਤੇ ਫਿਰ ਉੱਥੇ ਮਾੜੀ ਸੰਗਤ 'ਚ ਪੈ ਸਕਦੇ ਆ। ਇਸ ਕਰਕੇ ਆਉਣ ਜਿਹੜਾ ਆਉਣ ਵਾਲਾ ਸਮਾਂ ਵਾ, ਇਹਦੇ ਵਿੱਚ ਬੱਚਿਆਂ ਨੂੰ ਤੁਸੀਂ ਆਪਦੇ ਇੱਕ ਵਧੀਆ ਛੋਟੇ ਦੋਸਤ ਬਣਾਓ, ਤਾਂ ਜੋ ਕੋਈ ਵੀ ਗੱਲ ਵਾ ਉਹ ਤੁਹਾਡੇ ਨਾਲ ਸ਼ੇਅਰ ਕਰ ਸਕਣ। ਕਿੱਦਾਂ ਤੁਸੀਂ ਸਾਡੇ ਨਾਲ ਕਰੋਗੇ ਸ਼ੇਅਰ ਕੋਈ ਵੀ ਗੱਲ?
ਹਾਂਜੀ।
ਹਾਂ, ਤੇ ਆ ਜੇ ਆਪਾਂ ਇਹਨਾਂ ਬੱਚਿਆਂ ਨੂੰ ਇੰਨਾ ਆਪਾਂ ਦਵਾ ਦਈਏ ਵੀ ਕੋਈ ਵੀ ਮਾੜੀ ਚੰਗੀ ਗੱਲ ਆਪਣੇ ਨਾਲ ਸ਼ੇਅਰ ਕਰਨ, ਤੇ ਬੱਚੇ ਤਾਂ ਵੀ ਜਿਹੜੀ ਆ ਮਾੜੀ ਸੰਗਤ ਤੋਂ ਬਚ ਸਕਦੇ ਆ। ਇਸ ਕਰਕੇ ਮੇਰੇ ਵੀਰ ਵੱਧ ਤੋਂ ਵੱਧ ਤੇ ਬੱਚਿਆਂ ਨੂੰ ਪ੍ਰੇਮ ਕਰਿਆ ਕਰੋ ਤੇ ਐਦਾਂ ਜਿਹੜੇ ਵੀ ਕੰਮ ਤੁਸੀਂ ਕਰਦੇ ਆ, ਉਹ ਕੰਮ ਦੇ ਵਿੱਚ ਇਹਨਾਂ ਨੂੰ ਲੈ ਕੇ ਜਾਇਆ ਕਰੋ, ਤਾਂ ਜੋ ਇਹਨਾਂ ਦੀ ਰੁਚੀ ਬਣ ਸਕੇ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਵਾ ਉਹ ਇਹਦੇ ਤੋਂ ਵੀ ਭਿਆਨਕ ਵਾ। ਚਲੋ ਆਪਣੇ ਇੱਥੇ ਪੰਜਾਬ ਦੇ ਵਿੱਚ ਜੇ ਬੱਚੇ ਆਪਣੀ ਇੱਕ ਦੂਜੇ ਦੀ ਗੱਲ ਸੁਣਦੇ ਆ, ਬਾਹਰਲੇ ਮੁਲਕਾਂ ਦੇ ਵਿੱਚ ਇਹ ਇਸ਼ੂ ਬਹੁਤ ਆਉਣ ਲੱਗ ਪਿਆ ਵੀ ਬੱਚੇ ਆਪਾਂ ਨੂੰ ਸੁਣਦੇ ਨਹੀਂ ਆ। ਇਸ ਕਰਕੇ ਮੇਰੇ ਵੀਰ ਬੱਚਿਆਂ ਨਾਲ ਪ੍ਰੇਮ ਬਣਾ ਕੇ ਰੱਖੋ, ਜਿੱਥੇ ਝਿੜਕਣਾ ਚਾਹੀਦਾ ਉੱਥੇ ਝਿੜਕੋ, ਐਦਾਂ ਨਾਲ ਲੈ ਕੇ ਉਹਨਾਂ ਨੂੰ ਘੁਮਾਇਆ ਫਿਰਾਇਆ ਕਰੋ, ਜਿਹੜੇ ਕੰਮ ਧੰਦੇ ਕਰਦੇ ਉਹਨਾਂ ਦੇ ਨਾਲ ਕਰਵਾਇਆ ਕਰੋ, ਜਾਂ ਜੋ ਇਹਨਾਂ ਨੂੰ ਆਦਤ ਬਣ ਸਕੇ। ਅੱਜ ਸੱਚੋ ਦੱਸਿਓ ਵੀ ਤੁਹਾਨੂੰ ਵਧੀਆ ਲੱਗਾ ਵਾ?
ਬਹੁਤ ਵਧੀਆ।
ਬਹੁਤ ਵਧੀਆ।
ਦਿਹਾੜੀ ਵਧੀਆ ਲੰਘ ਗਈ ਨਾ?
ਹੂੰ।
ਤੇ ਇਹਨਾਂ ਨੇ ਮਿੱਟੀ ਦੇ ਘਰ ਵੀ ਬਣਾਏ, ਇਹਦੇ ਨਾਲ ਵੇਖ ਕੇ ਸਾਨੂੰ ਵੀ ਆਪਦੀਆਂ ਯਾਦਾਂ ਆਈਆਂ ਤੇ ਨਿੱਕੇ ਹੁੰਦੇ ਅਸੀਂ ਵੀ ਇਦਾਂ ਨਿੱਕੇ ਨਿੱਕੇ ਖਿਡੌਣੇ ਮਿੱਟੀ ਦੇ ਬਣਾਉਂਦੇ ਹੁੰਦੇ ਸੀ। ਤੇ ਇਹਨਾਂ ਨੇ ਕਾਫੀ ਫੰਕਸ਼ਨ ਕੀਤਾ ਅੱਜ, ਖਾਧਾ ਪੀਤਾ। ਹੁਣ ਅਸੀਂ ਚੱਲੇ ਆ ਪਿੰਡ ਨੂੰ। ਤੇ ਮੇਰੇ ਵੀਰ ਆਪਣੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਆ ਤੇ ਕਮੈਂਟ ਰਾਹੀਂ ਦੱਸਿਆ ਕਰੋ। ਕਈ ਵੀਰ ਵਿੱਚ ਚਲੋ ਮਾੜਾ ਵੀ ਬਚਨ ਬੋਲਦੇ ਆ, ਉਹ ਕਿਤੇ ਗਲਤੀਆਂ ਹੋ ਜਾਂਦੀਆਂ ਵਾ, ਅਗਲਾ ਦਿੰਦਾ ਵਾ ਜਵਾਬ, ਉਹਦੇ ਨਾਲ ਕੋਈ ਨਹੀਂ ਸੁਧਾਰ ਹੀ ਕਰੀਦਾ ਵਾ। ਕੋਈ ਨਹੀਂ, ਗਾਂਹ ਗਾਂਹ ਤੁਹਾਡੇ ਬੱਚੇ ਆ ਛੋਟੇ ਛੋਟੇ ਭਰਾ ਵਾ, ਵੱਡੇ ਵੀਰ ਵਾ, ਕੋਈ ਗਲਤੀ ਸ਼ਲਤੀ ਹੁੰਦੀ ਕਮੈਂਟ ਰਾਹੀਂ ਦੱਸ ਦਿਆ ਕਰੋ। ਤੇ ਆਪਣੇ ਚੈਨਲ Sandhu Farm Ahli YouTube ਤੇ ਵੱਧ ਤੋਂ ਵੱਧ ਸਪੋਰਟ ਕਰੋ, ਤਾਂ ਜੋ ਤੁਹਾਡੇ ਨਾਲ ਛੋਟੇ ਛੋਟੇ ਬਲੌਗ ਬਣਾ ਕੇ ਆਪਾਂ ਰੋਜ਼ ਦੀ ਡੇਲੀ ਰੂਟੀਨ ਜੋ ਮੰਡ ਦੇ ਵਿੱਚ ਕਰਦੇ ਆ ਉਹ ਤੁਹਾਨੂੰ ਦਿਖਾ ਸਕੀਏ ਤੇ ਤੁਹਾਡੇ ਨਾਲ ਵਧੀਆ ਪ੍ਰੇਮ ਦੀਆਂ ਗੱਲਾਂ ਕਰ ਸਕੀਏ। ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਫੇਸਬੁੱਕ ਤੇ ਆਪਣਾ ਰਣਜੋਤ ਸਿੰਘ ਸੰਧੂ ਦੇ ਨਾਂ ਤੇ ਪੇਜ ਆ, ਉਹਨੂੰ ਵੀ ਫੋਲੋ ਕਰੋ ਵੱਧ ਤੋਂ ਵੱਧ, ਤਾਂ ਜੋ ਆਲੀ ਮੰਡ ਦਾ ਨਾਂ ਜਿਹੜਾ ਵਾ, ਹੁਣ ਕਈ ਵੀਰ ਪੁੱਛਦੇ ਲੋਕੇਸ਼ਨ ਕਿੱਥੇ ਆ, ਫੇਰ ਉਹਨਾਂ ਨੂੰ ਵੀ ਲੋਕੇਸ਼ਨ ਦੱਸਣ ਦੀ ਲੋੜ ਨਾ ਪਵੇ, ਉਹਨਾਂ ਨੂੰ ਪਤਾ ਹੋਵੇ ਵੀ ਹਾਂ ਯਾਰ ਆਲੀ ਮੰਡ ਉੱਥੇ ਆ। ਇਸ ਕਰਕੇ ਮੇਰੇ ਵੀਰ, ਸਾਡੇ ਇਲਾਕੇ ਦੇ ਵੀਰ ਵੱਧ ਤੋਂ ਵੱਧ ਸਪੋਰਟ ਕਰੋ, ਤਾਂ ਜੋ ਆਪਣੇ ਪਿੰਡ ਦਾ ਨਾਂ ਵੀ ਜਿਹੜਾ ਵਾ ਵੱਧ ਤੋਂ ਵੱਧ ਜਿਹੜਾ ਵਾ ਦੂਰ ਤੱਕ ਪਹੁੰਚ ਸਕੇ। ਤੇ ਪਿੰਡ ਵਾਲੀ ਸਾਈਡ ਆ, ਰੇਤਲੇ ਥਾਂ ਜਿਹੜੇ ਆਪਣੇ ਦਰਿਆ ਦੇ ਨਾਲ ਨਹੀਂ ਖਰਾਬ ਹੋ ਗਈਆਂ ਪੈਲੀਆਂ, ਉਹਨਾਂ ਨੂੰ ਪੱਧਰ ਕਰਕੇ ਬਣਾਏ ਆ। ਨਹੀਂ, ਬੜਾ ਵਧੀਆ ਵਾ ਯਾਰ।
ਉਹ ਪਹਿਲਾਂ
ਜਿਹੜੇ ਖੱਤੇ ਯਾਰ ਮੱਕੀ ਲੱਗੀ ਨਾ, ਉਹ ਖੱਤੇ ਸਾਰੇ ਸਹੀ ਰਹਿ ਗਏ, ਤੇ ਜਿਹੜੇ ਉਦੋਂ ਵੇਂਦੇ ਰਹਿ ਗਏ ਤੇ ਹੁਣ ਪਛਤਾਉਂਦੇ ਹੀ। ਇੱਕ ਸੌ ਇਕੱਤੀ ਝੋਨਾ, ਬਹੁਤ ਵਧੀਆ ਗਰੋਥ ਆ। ਇਹਨੂੰ ਤੂੰ ਇਹਨੂੰ ਆਹ ਵਾ ਹਨਾ ਅਸਲ ਕੀੜੀ ਦਾ ਨੁਕਸਾਨ।
ਹੂੰ ਆ ਜਾਣਾ।
ਹੂੰ ਆਹ ਪੱਤੇ, ਆਹ ਪੱਤਾ ਸੜ ਜੇ ਕੋਈ ਗੱਲ ਨਹੀਂ।
ਹੂੰ ਆ ਵਿੱਚ ਲੱਗ ਗਿਆ, ਜਦੋਂ ਵਿੱਚੋਂ ਕਰੂੰਬਲੀ ਜਿਹੀ ਨਿਕਲਦੀ ਨਾ, ਆਹ ਵੱਡੀ ਆ।
ਆਹ ਵਾ ਆੜੀ। ਹੂੰ ਇਦਾਂ ਨਹੀਂ ਉਤਰਾ ਪਾਰ ਨਹੀਂ ਕਿਤੇ ਵੀ ਹੈਗਾ।
ਹੂੰ, ਨਹੀਂ ਬਸ ਇੱਥੇ ਦੀ ਹੁਣ।
ਏ ਏ ਵੀਡੀਓ ਦੇ ਵਿੱਚ ਅਸੀਂ ਜਾਣਦੇ ਆ। ਆਵੇ ਮਾਂ ਮਾਂ ਕਰਦੇ ਓਏ ਏ ਮੁੰਡਾ ਕਿਹੜਾ ਆਵੇ ਵੀਡੀਓ ਦੇ ਵਿੱਚ ਇਹ ਨਜ਼ਾਰੇ ਲੈਂਦਾ, ਇਹਨੂੰ ਪਤਾ ਲੱਗ ਜਾ ਨਾ ਮੋਟਰਸਾਈਕਲ ਸਟਾਰਟ ਹੋ ਗਿਆ, ਇਹ ਜਾਂਦਾ ਖੇਡਦਾ। ਆਵੇ ਤਾਊ।